Lok Awaz Sukhdev Singh ਮਾਨਵਾਲਾ ਹਸਪਤਾਲ ਦੇ ਲਾਗੇ ਦੋ ਗੱਡੀਆਂ ਦੀ ਹੋਈ ਟੱਕਰ। ਉਹ ਇਹਦੇ ਵਿੱਚ ਮਾਨਾਂ ਵਾਲੇ ਹਸਪਤਾਲ ਦੇ ਲਾਗੇ ਗੱਡੀਆਂ ਲੱਗੀਆਂ ਨੇ ਦੋਨੋਂ ਹੀ। ਤੇ ਚਲੋ ਹਾਦਸਾ ਵਾਪਰਿਆ, ਕਿਸ ਕਾਰਨ ਕਰਕੇ ਵਾਪਰਿਆ ਤੇ ਹਾਦਸੇ ਦੇ ਵਿੱਚ ਚਲੋ ਫੇਰ ਵੀ ਬਚਾਅ ਹੋਇਆ, ਗੱਡੀਆਂ ਤੇ ਫੇਰ ਆ ਜਾਂਦੀਆਂ ਤੇ ਇਨਸਾਨੀ ਜ਼ਿੰਦਗੀਆਂ ਦਾ ਬਚਾਅ ਹੋਇਆ ਇਹਦੇ 'ਚ। ਉਹ ਦੋ ਗੱਡੀਆਂ ਦੇ ਐਕਸੀਡੈਂਟ ਜਿਹੜਾ ਹੋਇਆ, ਬੜੀ ਕਿਸਮਤ ਨਾਲ ਬਚੇ ਨੇ, ਬੜੀ ਕਿਸਮਤ ਨਾਲ ਬਚੇ ਨੇ ਜਿਹੜਾ।
ਉਹਦੀ ਵੀ ਬਣਾਓ ਜੀ, ਵਿੱਚ ਬੰਪਰ ਵੱਜਾ ਜੀ।
ਬਹੁਤ ਇਹ ਐਕਸੀਡੈਂਟ ਹੋਣ ਦਾ ਕਾਰਨ ਕੀ ਹੋਇਆ? ਕਿੱਦਾਂ ਹੋਇਆ ਐਕਸੀਡੈਂਟ? ਕਿੱਦਾਂ ਹੋਇਆ ਐਕਸੀਡੈਂਟ? ਐਕਸੀਡੈਂਟ ਕਿੱਦਾਂ ਹੋਇਆ?
ਗੱਡੀ ਸਿੱਧੀ ਰੋਡ ਤੋਂ ਆਉਣ ਡਈ ਆ, ਇਹਦਾ ਫਰਜ਼ ਬਣਦਾ ਮੈਂ ਉਥੋਂ ਸਾਈਡ ਤੋਂ ਧਿਆਨ ਨਾਲ ਵੇਖ ਕੇ ਮੁੜਾਂ। ਇਹਨੇ ਮੂੰਹ ਪਰੇ ਨੂੰ ਚੁੱਕਿਆ, ਗੱਡੀ ਸਿੱਧੀ ਲਿਆ ਕੇ ਬੜੇ ਜ਼ੋਰ ਨਾਲ ਬ੍ਰੇਕ ਮਾਰੀ ਤੇ ਰੁਕਦੀ ਰੁਕਦੀ ਗੱਡੀ ਜਾ ਕੇ ਬਚਾ ਇਹਨੇ, ਗੱਡੀ ਪਲਟ ਜਾਣੀ ਸੀ।
ਇਹ ਕਿੱਧਰੋਂ ਆ ਰਹੇ ਆ? ਆਊਟ ਸਾਈਡ ਆ ਰਹੇ?
ਇਹ ਰੋਂਗ ਸਾਈਡ ਆਉਂਦਾ।
ਇਹ ਰੋਂਗ ਸਾਈਡ ਆਉਂਦਾ।
ਆਊਟ ਸਾਈਡ ਆ। ਇਹ ਗੱਡੀ ਹੈ ਜੀ, ਇਹ ਦੱਸਦੇ ਵੀ ਇਹ ਗੱਡੀ ਜਿਹੜਾ ਆਊਟ ਸਾਈਡ ਆਏ ਨੇ ਤੇ
ਅਬੇ ਬਲੈਰੋ ਦੇ ਬਣਾ ਲਿਓ, ਬਲੈਰੋ ਟੁੱਟੀ ਸਾਰੀ ਉਹ।
ਇਹਨਾਂ ਦਾ ਇਹ ਤੁਸੀਂ ਇਹ ਗੱਡੀ ਆਊਟ ਸਾਈਡ ਤੋਂ ਲੈ ਗਏ ਆ। ਕੀ ਗੱਲ? ਗੱਡੀ ਚਲਾਉਣ। ਚਲੋ, ਮੈਂ ਬਣਾ ਲਈ, ਚਲੋ ਗੱਡੀ ਵਾਲੇ ਦੀ ਗਲਤੀ ਆ ਤੇ ਗੱਡੀ ਵਾਲੇ ਨੇ ਇਹਨੇ ਆਊਟ ਸਾਈਡ ਤੋਂ ਚੱਲ ਕੇ ਐਕਸੀਡੈਂਟ ਹੋਇਆ। ਜੀਟੀ ਰੋਡ ਮਾਨਾਂਵਾਲਾ ਹਸਪਤਾਲ ਦੇ ਸਾਹਮਣੇ ਦੋ ਗੱਡੀਆਂ ਦੀ ਹੋਈ ਟੱਕਰ ਤੇ ਜਾਨੀ ਮਾਲੀ ਨੁਕਸਾਨ ਬਚ ਗਿਆ। ਮੇਰੇ ਆਉਣ ਤੋਂ ਪਹਿਲਾਂ ਹੀ ਇਹਨਾਂ ਨੇ ਪਾਸੇ ਕਰ ਲਈਆਂ, ਜਿਹੜਾ ਕਿ ਬਚਾਅ ਹੋ ਗਿਆ ਜੀ। ਤੇ